ਸਮਰਾਲਾ ਦੇ ਨਸਤੇਕੀ ਪਿੰਡ ਜਲਨਪੁਰ ਵਿੱਚ ਦੇਰ ਰਾਤ ਪ੍ਰਾਲੀ ਦੀਆਂ ਗੱਠਾਂ ਨੂੰ ਅਚਾਨਕ ਹੀ ਅੱਗ ਲੱਗ ਗਈ ਜਿਸ ਨਾਲ 1 ਕਰੋੜ ਦੇ ਲਗਭਗ ਨੁਕਸਾਨ ਹੋ ਗਿਆ ਇੰਦਰਜੀਤ ਸਿੰਘ ਨੇ ਗੱਲਬਾਤ ਕਰਦੇ ਦੱਸਿਆ ਕਿ ਅੱਗ ਲੱਗਣ ਬਾਰੇ ਉਹਨਾਂ ਨੂੰ ਰਾਤ 8:30 ਵਜੇ ਡੰਪ ਤੇ ਰੱਖੀ ਹੋਈ ਲੇਬਰ ਦਾ ਫੋਨ ਆਇਆ ਕਿ ਪ੍ਰਾਲੀ ਦੀਆਂ ਗੱਠਾਂ ਨੂੰ ਅੱਗ ਲੱਗਦੀ ਹੈ ਜਿਸ ਦੀ ਸੂਚਨਾ ਫਾਇਰ ਬ੍ਰਿਗੇਡ ਨੂੰ ਦਿੱਤੀ ਗਈ ਪਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਡੇਢ ਘੰਟੇ ਬਾਅਦ ਅੱਗ ਤੇ ਕਾਬੂ ਪਾਉਣ ਲਈ ਪਹੁੰਚੀਆਂ ਉਦੋਂ ਤੱਕ ਅੱਗ ਨੇ ਪ੍ਰਾਲੀ ਦੀਆਂ ਤਿੰਨੇ ਟਾਕਾਂ ਨੂੰ ਆਪਣੀ ਚਪੇਟ ਵਿੱਚ ਲੈ ਲਿਆ ਸੀ ਪਿੰਡ ਵਾਸੀਆਂ ਨੇ ਅੱਗ ਤੇ ਕਾਬੂ ਪਾਉਣ ਦੀ ਵੀ ਕਾਫੀ ਕੋਸ਼ਿਸ਼ ਕੀਤੀ ਅੱਗ ਲੱਗਣ ਦੇ ਕਾਰਨਾਂ ਦਾ ਅਜੇ ਤੱਕ ਕੁਝ ਵੀ ਪਤਾ ਨਹੀਂ ਲੱਗ ਸਕਿਆ ਪਰਾਲੀ ਦੀਆਂ ਇਕੱਠਾਂ ਨੂੰ ਅੱਗ ਲੱਗਣ ਕਾਰਨ 1 ਕਰੋੜ ਦੇ ਲਗਭਗ ਨੁਕਸਾਨ ਦੱਸਿਆ ਜਾ ਰਿਹਾ ਹੈ ਇੰਦਰਜੀਤ ਨੇ ਮੰਗ ਕੀਤੀ ਕਿ ਸਰਕਾਰ ਵੱਲੋਂ ਵੱਦ ਉਹਨਾਂ ਦੀ ਮਦਦ ਪਿੰਡ ਸਾਡਾ ਜਲਨ ਪਰ ਹੈ ਜੀ ਇਹ ਘਟਨਾ ਰਾਤ ਨੂੰ ਤਕਰੀਬਨ 8:30 8:30 ਦੀ ਹੈ ਜੀ ਤੇ ਇੱਥੇ ਲੇਬਰ ਸਾਡਾ ਮਾਲ ਲੱਗਿਆ ਹੋਇਆ ਤਕਰੀਬਨ 3-4 ਕਿੱਲਾਂ ਦੇ ਵਿੱਚ ਜਿਦੇ ਵਿੱਚ 8:30 ਵਜੇ ਇੱਥੇ ਲੇਬਰ ਡੰਪਰ ਦੇ ਸਾਡੇ ਨਾਲ ਹੀ ਲੇਬਰ ਹੈ ਲੇਬਰ ਨੂੰ ਜਿਹੜੇ ਤਿੰਨ ਡੰਪ ਤਿੰਨ ਰਾ ਸਟੈਕ ਲੱਗੇ ਹੋਏ ਸੀ ਵਿਚਾਲੇ ਸਟੈਕ ਦੇ ਵਿਚਾਲੇ ਅੱਗ ਥੋੜੀ ਜਿਹੀ ਦਿਖੀ ਤੇ ਉਹਨਾਂ ਨੇ ਜਦੇ ਫੋਨ ਕੀਤਾ ਘਰ ਨੂੰ ਪਿੰਡੋਂ ਬੰਦੇ ਆਏ ਅੱਗ ਆ ਕੇ ਉੱਤੇ ਬੁਝਾਉਣ ਦੀ ਕੋਸ਼ਿਸ਼ ਕੀਤੀ ਕਾਫੀ ਜ਼ਿਆਦਾ ਮਾਲਕ ਲਖਵੀਰ ਸਿੰਘ ਦਾ ਮਾਲ ਆ ਇਹ ਲਖਵੀਰ ਸਿੰਘ ਆਪ ਮੌਕੇ ਤੇ ਆ ਕੇ ਉਹਨਾਂ ਨੇ ਕਾਫੀ ਜ਼ਿਆਦਾ ਮਸ਼ੱਕਤ ਕੀਤੀ ਪਰ ਨਹੀਂ ਅੱਗ ਕਾਬੂ ਨਹੀਂ ਆਈ ਤੇ ਕੁਦਰਤੀ ਤੌਰ ਤੇ ਹਵਾ ਇੰਨੀ ਤੇਜ਼ ਆ ਗਈ ਵਾਗ ਸਾਰੇ ਡੰਪ ਦੇ ਉੱਤੇ ਫੈਲ ਗਈ ਤੇ ਪਿੰਡ ਦੇ ਬੰਦਿਆਂ ਨੇ ਬਹੁਤ ਸਹਿਯੋਗ ਕੀਤਾ ਜਿਹੜਾ ਨਾਲ ਦਾ ਡੰਪ ਥੀ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਔਰ ਉਹ ਕੋਸ਼ਿਸ਼ ਦੇ ਵਿੱਚ ਕਾਮਯਾਬ ਹੋਏ ਤੇ ਲਖਵੀਰ ਸਿੰਘ ਨੂੰ ਬਹੁਤ ਹੀ ਜ਼ਿਆਦਾ ਕਹਿ ਸੁਣ ਕੇ ਉਤਾਰਿਆ ਉਤਰਦਾਰੀ ਧੀ ਅੱਗ ਬੁਝਾਉਣ ਲੱਗਿਆ ਸੀ ਔਰ ਖਤਰੇ ਦੇ ਵਿੱਚ ਧੀ ਪੂਰਾ ਤੇ ਨੁਕਸਾਨ ਕਾਫੀ ਜ਼ਿਆਦਾ ਹੋ ਗਿਆ ਤੇ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹ ਜਿਹੜਾ ਸਾਡਾ ਉਪਰਾਲਾ ਇਹ 4 ਸਾਲ ਤੋਂ ਕਰ ਰਿਹਾ ਸੀ ਲਖਵੀਰ ਸਿੰਘ ਤੇ ਜਿਹੜਾ ਪ੍ਰਦੂਸ਼ਣ ਦੇ ਵਿੱਚ ਅਸੀਂ ਬਹੁਤ ਵੱਧ ਚੜ ਕੇ ਸਹਿਯੋਗ ਕੀਤਾ ਆਲੇ-ਦਾਲੇ 3-4 ਪਿੰਡਾਂ ਦਾ 5-7 ਪਿੰਡਾਂ ਦਾ ਅਸੀਂ ਤਕਰੀਬਨ ਸਾਡੇ ਅੱਗ ਨਹੀਂ ਲੱਗੀ ਹੈਗੀ ਇਸ ਉਪਰਾਲੇ ਦੇ ਸਦਕੇ ਤੇ ਹੁਣ ਜਿਹੜਾ ਨੁਕਸਾਨ ਹੈ ਇਹਦੇ ਵਿੱਚ ਅਸੀਂ ਮੈਂ ਵੀ ਇੱਕ ਇਹਦਾ ਉਪਰਾਲੇ ਦਾ ਕੰਮ ਕਰਦਾ 5-6 ਸਾਲ ਤੋਂ ਇਹ ਕੋ ਸਾਨੂੰ ਵੀ ਡਰ ਲੱਗਦਾ ਵੀ ਇਹ ਕੰਮ ਦੇ ਵਿੱਚ ਕਿਤੇ ਸਾਡੇ ਨਾਲ ਵੀ ਕੱਲ ਨੂੰ ਇਹ ਜੀ ਕੋਈ ਦੁਰਘਟਨਾ ਨਾ ਹੋ ਜਾਵੇ ਸੋ ਪੁਰਜੋਰ ਸਰਕਾਰ ਨੂੰ ਅਪੀਲ ਕਰਦੇ ਆਂ ਵੀ ਸਰਦਾਰ ਲਖਵੀਰ ਸਿੰਘ ਦੀ ਜਿੰਨੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਕਿ ਇਹਦਾ ਘਟੋ ਘਟ ਨੁਕਸਾਨ ਦੇ ਵਿੱਚ ਪਰਪਾਈ ਹੋ ਸਕੇ ਤੇ ਸਾਨੂੰ ਬਾਕੀ ਬੰਦਿਆਂ ਨੂੰ ਵੀ ਹੌਸਲਾ ਹੋਵੇ ਇਹ ਪ੍ਰਦੂਸ਼ਣ ਦੇ ਜਿਹੜਾ ਮਹਿੰਮ ਚੱਲਦੀ ਹੈ ਇਹਨੂੰ ਅਸੀਂ ਨਿਰੰਤਰ ਜਾਰੀ ਰੱਖ ਸਕੀਏ ਅੰਦਾਜ਼ਨ ਕਿੰਨੇ ਦਾ ਜੇ ਲਾਲੀ ਦਾ ਥਾਂ ਨੂੰ ਇਹ ਜੀ ਉਹ ਲਖਵੀਰ ਸਿੰਘ ਇਹ ਦੱਸ ਸਕਦੇ ਨੇ ਕਿਉਂਕਿ ਉਹਨਾਂ ਦੇ ਦੇਣ ਦੇ ਵਿੱਚ ਹੈਗਾ ਕਿੰਨਾ ਆਗੇ ਜਿਹੜਾ ਪ੍ਰੋਬਲਮ ਹੈ। ਤੁਸੀਂ ਦੇਖੋ ਕੀ ਨਾਮ ਹੈ ਜੀ ਤੁਹਾਡਾ? ਮੇਰਾ ਨਾਮ ਇੰਦਰਜੀਤ ਸਿੰਘ ਆ ਜੀ। ਅੱਛਾ ਇੰਦਰ ਜੀ ਜੀ ਇਹ ਪ੍ਰਾਲੀ ਨੂੰ ਅੱਗ ਲੱਗੀ ਹੈ ਤੇ ਕਿਦਾਂ ਇਹ ਘਟਨਾ ਵਾਪਰੀ ਹੈ? ਤਾਂ ਤਾਂ ਸਭ ਦੇਖੋ ਵੀ ਸੰਤਾ ਪ੍ਰਾਲੀ ਨੂੰ ਅੱਗ ਲੱਗੀ ਹੋਈ ਦੀ ਪਤਾ ਲੱਗਿਆ ਇੱਥੋਂ ਦੇ ਪਰਦਾ ਫੋਨ ਕੇ ਆ ਵੀ ਤੁਹਾਡੀ ਪ੍ਰਾਲੀ ਨੂੰ ਅੱਗ ਲੱਗੀ ਤੇ ਜਦੋਂ ਚਲੋ ਕੋਸ਼ਿਸ਼ਾਂ ਬਹੁਤ ਸੀਦੀ ਪਿੰਡ ਨਾਲ ਵੀ ਕੀਤੀ ਫੈਰਬ੍ਰੇਡ ਨੂੰ ਵੀ ਫੋਨ ਕੀਤਾ ਬਾਰ-ਬਾਰ ਫੈਰਬ੍ਰੇਡ ਤੋਂ ਤਕਰੀਬਨ ਢੇਲ ਘੰਟੇ ਬਾਅਦ ਆਈ ਆ ਜੀ। ਉਹਦੇ ਜਾਨ ਨੂੰ ਸਾਰਾ ਸਾਡਾ ਨੁਕਸਾਨ ਹੋ ਚੁੱਕਿਆ ਸੀ ਅੱਜ ਤਿੰਨੇ ਜਰਿਆਂ ਨੂੰ ਲੱਜੁਕੀ ਸੀ ਕਿ ਕਿੰਨੇ ਵਜੇ ਦੀ ਘਟਨਾ ਹੈ ਰਾਤ ਇਹ ਟਟਣਾ ਮੰਨ ਕੇ ਚੱਲੋ ਜੀ ਤੁਸੀਂ ਅਸਲ 7:00 ਵਜੇ ਦੇ ਲਗਭਗ ਹੈ ਜੀ ਕੁਝ ਕਾਰਨ ਪਤਾ ਲੱਗ ਪਾਇਆ ਵੀ ਕੀ ਹੋ ਸਕਦਾ ਕਾਰਨ ਕਾਰਨ ਤਾਂ ਇਹ ਹੋ ਸਕਦਾ ਵੀ ਜਿਵੇਂ ਕਿਸੇ ਨੇ ਮੰਨ ਲਓ ਵੀ ਉਹ ਜਿਹੜੇ ਛੜਦੇ ਨੇ ਵੀ ਪੈਰਾਸ਼ੂਟ ਕਹਿੰਦੇ ਨੇ ਕੋਈ ਇਦਾਂ ਦਾ ਕੋਈ ਛੱਟ ਆ ਜਾਣੀ ਆ ਵੀ ਕੋਈ ਕੋਈ ਅਸਲ ਕਾਰਨ ਅਸਲ ਹੀ ਕਾਰਨ ਦਾ ਕੋਈ ਪਤਾ ਨਹੀਂ ਹੈ ਜੀ ਕਿੰਨੀਆਂ ਕਿ ਫਾਇਰ ਰੇਟ ਦੀਆਂ ਗੱਡੀਆਂ ਇੱਥੇ ਗੱਡੀਆਂ ਇੱਕ ਪਹਿਲਾਂ ਆਈ ਹੈ ਜੀ 8 ਘੰਟੇ ਬਾਅਦ ਆਈ ਹੈ ਜੀ ਜਿਹੜੀ ਪਹਿਲੀ ਗੱਡੀ ਆਈ ਆ ਉਹ ਫੋਨ ਕਰਨ ਤੋਂ ਤਕਰੀਬਨ ਯਾਨੀ ਡੇਢ ਘੰਟਾ ਬਾਅਦ ਆਈ ਹੈ ਜੀ ਕਿੰਨੇ ਕੁ ਦਾ ਨੁਕਸਾਨ ਹੋ ਚੁੱਕਿਆ ਹੈ ਨੁਕਸਾਨ ਤਾਂ ਕਾਫੀ ਹੈ ਜੀ ਸਾਡਾ ਅੰਦਾਜ਼ਨ ਕੁਝ ਅੰਦਾਜ਼ਨ ਤਾਂ 5 ਮੰਲ ਕੇ ਚੱਲੋ ਵੀ ਉਹ 1 ਕਰੋੜ ਦੇ ਲੱਗ ਸਕਦਾ ਹੈ ਕਰੋੜ ਦੇ ਲੱਗ ਪੱੜ ਹੋ ਸਕਦਾ ਜੀ 1 ਕਰੋੜ ਦਾ ਹਾਂ ਜੀ ਕੀ ਮੰਗ ਕੀ ਕਰਦੇ ਹੋ ਤੁਸੀਂ ਹੁਣ ਮੈਂ ਤਾਂ ਅਸੀਂ ਕਰਦੇ ਆਂ ਵੀ ਸਰਕਾਰ ਸਾਨੂੰ ਵੱਧ ਤੋਂ ਵੱਧ ਕਿਤੇ ਜੋ ਵੀ ਉਹਨਾਂ ਦੇ ਫੰਡ ਨੇ ਕੋਈ ਮਈਆ ਟਰਵਾਵੇ ਤਾਂ ਕਿ ਜੋ ਸਾਡਾ ਨੁਕਸਾਨ ਹੋਇਆ ਸੀ ਕੁਛ ਨਾ ਕੁਛ ਉਹਦਾ ਕੰਮ ਚਲਾਉਣ ਜੋਗੇ ਪਾਚ ਸੱਚੀ ਸਾਹਿਬ ਜੀ ਕੀ ਨਾਮ ਹੈ ਤੁਹਾਡੇ ਮੇਰਾ ਨਾਮ ਸਦਾ ਅਵਤਾਰ ਸਿੰਘ ਆ ਜੀ ਮੈਂ ਇਸੇ ਪਿੰਡ ਜਲਨਪੁਰ ਦਾ ਰਹਿਣ ਵਾਲਾ ਜੀ ਜਿਹੜੀ ਅੱਗ ਲੱਗੀ ਹੈ ਇਹ ਪਰਾਲੀ ਦੀ ਕਿੰਨੇ ਦਾ ਨੁਕਸਾਨ ਹੋਇਆ ਇਹ ਨੁਕਸਾਨ ਤਾਂ ਜੀ ਬਹੁਤ ਵੱਡਾ ਹੈ ਪਰ ਭਾਈ ਹੋਣੀ ਮੁਸ਼ਕਲ ਹੈ ਤਕਰੀਬਨ ਆ ਅਰਾਊਂਡ 1 ਕਰੋੜ ਦੇ ਨੇੜੇ ਤੇੜੇ ਮਤਲਬ ਨੁਕਸਾਨ ਹੋ ਗਿਆ ਇਹਦਾ ਹਾਂਜੀ ਇਹ ਪਰਾਲੀ ਕਿਹੜੇ ਕੰਮ ਲਈ ਤੁਸੀਂ ਬਤਨ ਲਈ ਕਿ ਅਕਸਰ ਆਪਾਂ ਦੇਖਦੇ ਹਾਂ ਕਿ ਪਰਾਲੀ ਨੂੰ ਅੱਗ ਜਿਹੜੀ ਹੈ ਲਾਈ ਜਾਂਦੀ ਹੈ ਖੇਤਾਂ ਦੇ ਵਿੱਚ ਪਰ ਤੁਸੀਂ ਜਿਹੜੀ ਇਹ ਇਹਦਾ ਡੰਪ ਰੱਖਿਆ ਹੋਇਆ ਸੀਗਾ ਹਾਂਜੀ ਇਹ ਸਾਡਾ ਮਕਸਦ ਹੈਗਾ ਜੀ ਇਹ ਮਤਲਬ ਪਰਿਆਵਰਣ ਸਹੀ ਰਹੇ ਅਸੀਂ ਮਲੋ ਕਾਫੀ ਮਸ਼ੀਨਰੀ ਸਾਡੇ ਕੋਲ ਇਕੱਠੀ ਕੀਤੀ ਹੋਈ ਹੈ 10-12 ਟਰੈਕਟਰ ਨੇ 10-12 ਟਰੇਲਰ ਨੇ ਤੇ ਤਕਰੀਬਨ 150 ਬੰਦਾ ਸਾਡੇ ਕੋਲ ਲੇਬਰ ਦਾ ਕੰਮ ਕਰ ਰਿਹਾ ਉਹ ਸਾਡਾ ਮਕਸਦ ਇਹੀ ਹੈ ਵੀ ਪ੍ਰਦੂਸ਼ਣ ਖੇਤਾਂ ਵਿੱਚ ਨਾ ਫੈਲੇ ਤੇ ਜ਼ਿਮੀਂਦਾਰਾਂ ਨੂੰ ਖੇਤੀ ਕਰਨ ਲਈ ਕੋਈ ਪ੍ਰੋਬਲਮ ਨਾ ਆਵੇ ਜਿਵੇਂ ਉਹਨਾਂ ਨੇ ਹੁਣ ਕਣਕ ਦੀ ਬਜਾਈ ਚੋਰ ਨਾਲ ਚੱਲ ਰਹੀ ਹੈ ਜੇ ਉਹਨਾਂ ਦੇ ਖੇਤ 'ਚ ਪਰਾਲੀ ਹੁੰਦੀ ਹੈ ਤਾਂ ਉਹਨਾਂ ਨੂੰ ਕਾਫੀ ਦਿੱਕਤਾਂ ਆਉਂਦੀਆਂ ਨੇ ਇਸ ਨੂੰ ਸਾਂਭਣ ਦੀ ਹੈ ਜਿਹੜੇ ਛੋਟੇ ਜ਼ਿਮੀਨ ਖਾਸ ਕਰਕੇ ਛੋਟੇ ਜ਼ਿਮੀਂਦਾਰ ਨੇ ਕਿ ਉਹ ਵੱਡੀ ਮਸ਼ੀਨਰੀ ਨਹੀਂ ਅਫੋਰਡ ਕਰ ਸਕਦੇ ਸੋ ਉਹ ਮਕਸਦ ਉਹਨਾਂ ਦਾ ਕਾਫੀ ਹੱਲ ਹੋ ਜਾਂਦਾ ਉਹਨਾਂ ਦੀ ਹੈਲਪ ਕਰਦੇ ਆ ਤੇ ਸਮੇਂ ਸਿਰ ਉਹਨਾਂ ਦੇ ਖੇਤ ਵੇਲੀ ਹੋ ਜਾਂਦੇ ਉਹਨਾਂ ਅਗਲੀ ਆਪਣੀ ਫਸਲ ਬੀਜ ਲੈਂਦੇ ਆ ਮੰਗ ਕੀ ਕਰਦੇ ਹੋ ਤੁਸੀਂ ਮੰਗ ਤੇ ਅਸੀਂ ਸਰਕਾਰ ਕੋਲੋਂ ਪ੍ਰਸ਼ਾਸਨ ਕੋਲੋਂ ਇਹੀ ਕਰਦੇ ਆ ਕਿ ਇਹ ਹੁਣ ਇੰਨੀ ਮਿਹਨਤ ਕਰ ਰਿਹਾ ਇੰਨਾ ਕੋਲੋਂ ਖਰਚ ਕਰ ਰਿਹਾ ਡੇਲੀ ਦਾ ਤਕਰੀਬਨ 50-60000 ਰੁਪਏ ਸਾਡਾ ਲੇਬਰ ਦਾ ਡੀਜ਼ਲ ਦਾ ਇਹ ਡੇਲੀ ਦਾ ਖਰਚ ਆ ਰਿਹਾ ਤੇ ਹੁਣ ਇਹ ਸਾਰਾ ਕੁਝ ਦੇਖੋ ਤੁਹਾਡੇ ਸਾਹਮਣੇ ਇਹ ਸਵਾ ਬਣ ਗਿਆ ਤੇ ਸਰਕਾਰ ਜੇ ਸਾਨੂੰ ਮਤਲਬ ਟੁਕਮਾ ਮੁਆਵਜ਼ਾ ਦੇ ਦੇਵੇ ਤਾਂ ਅੱਗੇ ਵਾਸਤੇ ਵੀ ਅਸੀਂ ਇਸ ਐਫਰਟ ਨੂੰ ਕੰਟੀਨਿਊ ਕਰ ਕਰ ਸਕਦੇ ਆ ਕਿੰਨੇ ਕਟਾਨੇ ਮਾਲ ਹੋਊਗਾ ਜਿਹੜਾ ਇਹ ਲੱਗਦਾ ਜੀ ਤਕਰੀਬਨ 18 18 1900 ਟਨ 35 2000 ਤੋਂ ਉੱਤੇ ਹੁੰਦੇ 2000 ਤੋਂ 30 ਜੀ ਕਾਫੀ ਕਿਉਂ ਇਹ ਗਿਣਤੀ 'ਚ ਕੋਈ ਹੈ ਨਹੀਂ ਅਜੇ ਤਾਂ ਫਿਲਹਾਲ ਖੇਤਾਂ 'ਚੋਂ ਇਕੱਠਾ ਕਰ ਕਰਕੇ ਲਿਆ ਕੇ ਇੱਥੇ ਸਟਾਕ ਕਰੀ ਜਾਂਦੇ ਆ ਇਹ ਤਾਂ ਫਿਰ ਇਹ ਬਚਾਇਆ ਦੂਸਰਾ ਕਿਵੇਂ ਤੁਸੀਂ ਇਹ ਜੀ ਕੁਛ ਤੇ ਮਤਲਬ ਸਾਰੇ ਪਿੰਡ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਹੈ ਕੁਝ ਪ੍ਰਸ਼ਾਸਨ ਵੱਲੋਂ ਦੋ ਗੱਡੀਆਂ ਫਾਇਰ ਦੀਆਂ ਆ ਗਈਆਂ ਸੀ ਤੇ ਅਸੀਂ ਕੋਸ਼ਿਸ਼ ਕੀਤੀ ਵੀ ਉਹ ਤਾਂ ਜੋ ਨੁਕਸਾਨ ਹੋ ਗਿਆ ਹੋ ਗਿਆ ਇਸ ਨੂੰ ਪਾਣੀ ਨਾਲ ਗਿੱਲਾ ਕਰਦੇ ਰਹੇ ਲਗਾਤਾਰ ਇਹ ਤਾਂ ਕਿ ਇਧਰੋਂ ਆ ਕੇ ਅੱਗੇ ਇਸ ਨੂੰ ਵੀ ਤਬਾਹ ਨਾ ਕਰ ਦੇਵੇ ਬਹੁਤ ਵੱਡਾ ਸਾਡਾ ਮੇਰਾ ਪਿੰਡ ਜਲਨਪੁਰ ਹੈ ਤੇ ਮੇਰੇ ਚਾਚਾ ਜੀ ਨੇ ਲਖਮੀ ਸਿੰਘ ਜੀ ਜਿਨ੍ਹਾਂ ਦੇ ਪਰਾਲੀ ਦੇ ਡੰਪ ਸੀਗੇ ਰਾਤ 8:30 ਵਜੇ ਇਹਨੂੰ ਜਿਹੜੀ ਅੱਗ ਲੱਗੀ ਆ ਸੋ ਪਿੰਡ ਨੇ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਹੈ ਭਜਾਉਣ ਦੀ ਪਰ ਅੱਗ ਬਹੁਤ ਜ਼ਿਆਦਾ ਸੀਗੀ ਸੋ ਅਸੀਂ ਤਾਂ ਸਰਕਾਰ ਅਗੇ ਹੀ ਮੰਗ ਕਰਦੇ ਆ ਕਿਉਂਕਿ ਇਹ ਪਰਿਆਵਰਣ ਨੂੰ ਸਾਫ਼ ਸੁਥਰਾ ਰੱਖਣ ਦੇ ਲਈ ਮੈਂ ਕਹਿੰਦਾ ਵੀ 150 200 ਬੰਦਾ ਦਾ ਇਹਨਾਂ ਕੋ ਲੇਬਰ ਦਾ ਇਹ ਜਿੰਨਾ ਖਰਚਾ ਕਰਕੇ ਇਸ ਡੰਪ ਨੂੰ ਮਤਲਬ ਪਰਾਲੀ ਨਾ ਜਾਲ ਕੇ ਇਹਨਾਂ ਨੂੰ ਖੇਤਾਂ ਚ ਇਕੱਠੀ ਕਰ ਰਹੇ ਨੇ ਤਾਂ ਸਰਕਾਰ ਨੂੰ ਵੀ ਹੁਣ ਇਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ ਪੂਰੀ ਮੈਂ ਡੀਸੀ ਸਾਹਿਬ ਤੋਂ ਵੀ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੋਂ ਵੀ ਇਹੀ ਮੰਗ ਕਰਦਾ ਹਾਂ ਇਹ ਦੇਖੋ ਹੁਣ ਇਹ ਇਹਨਾਂ ਨੇ ਜੇ ਆਪਾਂ ਪਿੰਡਾਂ 'ਚ ਜਾ ਕੇ ਕਿਸਾਨਾਂ ਨੂੰ ਸਮਝਾਉਨੇ ਆ ਹੁਣ ਇਹ ਸਮਝ ਰਹੇ ਨੇ 100-100 ਕਿਲੋਮੀਟਰ ਤੋਂ ਪਰਾਲੀ ਲੈ ਕੇ ਰਾਤਾਂ ਨੂੰ ਜਾ ਕੇ ਇੱਥੇ ਆ ਕੇ ਡੰਪ ਤੇ ਪਰਾਲੀ ਇਕੱਠੀ ਕਰਦੇ ਨੇ ਕਿਉਂਕਿ ਜਿਹੜਾ ਸਾਡਾ ਵਾਤਾਵਰਨ ਆ ਉਹ ਸਾਫ਼ ਰਹੇ ਪਰ ਹੁਣ ਅੱਜ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਤਾਂ ਸਰਕਾਰ ਨੂੰ ਵੀ ਇਹਨਾਂ ਦੇ ਨਾਲ ਬਿਲਕੁਲ ਖੜਨਾ ਚਾਹੀਦਾ ਜੋ ਇਹਨਾਂ ਦਾ ਮਤਲਬ ਨੁਕਸਾਨ ਹੋਇਆ ਮੈਨੂੰ ਲੱਗਦਾ ਵੀ 1 ਕਰੋੜ ਦੇ ਲਗਭਗ ਨੁਕਸਾਨ ਹੋਇਆ ਤਾਂ ਪੂਰਾ ਇਹਨਾਂ ਦਾ ਸਾਥ ਦੇਣਾ ਚਾਹੀਦਾ ਕਿਉਂਕਿ ਇਹਨਾਂ ਦੀ ਕੰਡੀਸ਼ਨ ਰਾਤ ਦੇਖਣ ਵਾਲੀ ਸੀ ਕਿਉਂਕਿ ਜਦੋਂ ਇੱਕ ਮਿਹਨਤੀ ਕਿਸਾਨ ਆਪਣਾ ਸਰਕਾਰ ਦੇ ਨਾਲ ਲਾ ਕੇ ਇੰਨੇ ਸਾਧਨ ਲੈ ਕੇ ਕਰਜ਼ਾ ਚੱਕ ਕੇ ਇੱਕ ਸਾਧਨ ਲੈ ਕੇ ਸਰਕਾਰ ਨੇ ਇੱਕ ਗੱਲਾਂ ਨੂੰ ਕੰਟੀਨਿਊ ਕਰਦਾ ਹੋਇਆ ਪਰਿਆਵਰਣ ਨੂੰ ਬਚਾਉਣ ਦੇ ਲਈ ਇੰਨੀ ਮਿਹਨਤ ਕਰਦਾ ਤਾਂ ਜਦੋਂ ਉਹਦਾ ਨੁਕਸਾਨ ਹੋ ਜਾਂਦਾ ਆਪਾਂ ਨੂੰ ਵੀ ਪਤਾ ਹੈ ਵੀ ਦਿਲ ਇੱਕ ਵਾਰੀ ਕੰਬ ਜਾਂਦਾ ਕਿਉਂਕਿ ਸਾਡਾ ਪਿੰਡ ਇੱਥੇ ਅਸੀਂ ਪਹਿਲਾਂ ਪਿੰਡ ਦਾ ਧੰਨਵਾਦ ਕਰਦੇ ਹਾਂ ਕਿ ਇੱਕ ਬੱਚਾ ਬੱਚਾ ਰਾਤ ਪਿੰਡ ਦਾ ਇੱਥੇ ਪਹੁੰਚ ਗਿਆ ਸੀ ਸੋ ਸਰਕਾਰ ਤੋਂ ਇਹ ਹੀ ਮੰਗ ਕਰਦੇ ਹਾਂ ਕਿ ਬਿਲਕੁਲ ਇਹਨਾਂ ਦੀ ਜਿੰਨੀ ਹੋ ਸਕੇ ਦੀ ਬਤ ਤੋਂ ਬਾਅਦ ਮਦਦ ਕੀਤੀ ਜਾ ਸਕੇ